ਅ, ਪਿਛਲੇ ਕੁਝ ਦਿਨਾਂ ਤੋਂ ਜਿਹੜਾ ਪੰਜਾਬ ਆ, ਖਾਸ ਤੌਰ ਤੇ ਸਾਡਾ ਸਰਹੱਦੀ ਜ਼ਿਲ੍ਹਾ ਅੰਮ੍ਰਿਤਸਰ, ਤਰਨਤਾਰਨ ਸਾਹਿਬ, ਪੱਟੀ ਇਲਾਕਾ, ਇਹ ਹੜ੍ਹਾਂ ਦੀ ਮਾਰ ਹੇਠ ਆ ਚੁੱਕਾ ਹੈ। ਸਾਡੇ ਹਰੀਕੇ ਦੇ ਵਿੱਚ ਬਿਆਸ ਤੇ ਸਤਲੁਜ ਦਾ ਸੰਗਮ, ਉੱਥੇ ਜਦੋਂ ਪਿੱਛੇ ਪਾਣੀ ਵੱਧਦਾ ਹੈ ਤੇ ਫਿਰ ਇੱਥੇ ਬਹੁਤ ਜ਼ਿਆਦਾ ਪਾਣੀ ਜਿਹੜਾ ਆ ਉਹ ਫਲੋ ਪਾਣੀ ਦਾ ਵੱਧ ਜਾਂਦਾ ਹੈ ਤੇ ਨਾਲ ਦੇ ਨਾਲ ਹੀ ਬਾਰਿਸ਼ਾਂ ਵੀ ਹੋਈ ਜਾ ਰਹੀਆਂ ਨੇ। ਅੱਜ ਵੀ ਕਿੰਨੀ ਬਾਰਿਸ਼ ਹੋ ਰਹੀ, ਸਵੇਰ ਤੋਂ ਬਾਰਿਸ਼ ਰੁਕਣ ਦਾ ਨਾਂ ਨਹੀਂ ਲੈ ਰਹੀ। ਕੱਲ੍ਹ ਵੀ ਅਹ, ਮੀਂਹ ਪਿਆ, ਕਾਫੀ ਭਾਰੀ ਮੀਂਹ ਪਿਆ ਤੇ ਸਾਡਾ ਕਾਫੀ ਇਲਾਕਾ ਜਿਹੜਾ ਆ ਉਹ ਮਾਰ ਦੀ ਹੜ੍ਹਾਂ ਦੀ ਮਾਰ ਦੇ ਹੇਠ ਜਿਹੜਾ ਆ ਉਹ ਆ ਗਿਆ। ਕਾਫੀ ਅਹ, ਲੋਕ ਜਿਹੜੇ ਨੇ ਜਿਨ੍ਹਾਂ ਦੇ ਘਰ ਉਸ ਪਾਰ ਸੀਗੇ, ਉਹਨਾਂ ਦੇ ਘਰ ਜਿਹੜੇ ਆ ਉਹ ਡੁੱਬ ਗਏ, ਪਾਣੀ ਘਰਾਂ ਦੇ ਵਿੱਚ ਉੱਪਰ ਤੱਕ ਆ ਗਿਆ। ਉਹਨਾਂ ਵਾਸਤੇ ਬੜੀ ਮੁਸ਼ਕਲ ਬਣੀ ਤੇ ਮਾਲ ਡੰਗਰ ਵੀ ਸਾਂਭਣਾ, ਆਪਦਾ ਘਰ ਦਾ ਕੋਈ ਕੀਮਤੀ ਸਮਾਨ ਵੀ ਚੁੱਕਣਾ ਆ, ਆਪ ਵੀ ਦੂਜੇ ਥਾਂ ਤੇ ਜਾਣਾ ਹੈ। ਸੋ ਉਹਨਾਂ ਨੂੰ ਬੜੀ ਅ, ਮੁਸ਼ਕਲ ਜਿਹੜੀ ਆ ਉਹ ਇਸ ਖੇਤਰ ਦੇ ਵਿੱਚ ਆਈ ਆ। ਪਰ ਮੈਂ ਧੰਨਵਾਦੀ ਆ ਪੂਰੀ ਸਾਧ ਸੰਗਤ ਦਾ ਤੇ ਪੂਰੇ ਪ੍ਰਸ਼ਾਸਨ ਦਾ, ਜਿਹੜੇ ਲਗਾਤਾਰ ਜਿਹੜੇ ਇਹਦੇ ਉੱਤੇ।